ਪਟਾਲਾ ਸ਼ਹਿਰ ਦੇ ਰਹਿਣ ਵਾਲੇ 96 ਸਾਲਾ ਬਜ਼ੁਰਗ ਪੂਰਨ ਚੰਦ ਜਿਨ੍ਹਾਂ ਨੇ 15 ਅਗਸਤ 1947 ਦਾ ਅੱਖੀਂ ਟਿੰਡਾ ਹਾਲ ਦੱਸਿਆ। ਗੱਲਬਾਤ ਦੌਰਾਨ ਪੂਰਨ ਚੰਦ ਨੇ ਕਿਹਾ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਦੀ ਗੱਲ ਚੱਲ ਰਹੀ ਸੀ, ਜਾਂ ਫਿਰ ਵੰਡ ਹੋਈ ਸੀ ਉਸ ਸਮੇਂ ਉਹਨਾਂ ਦੀ ਉਮਰ ਕਰੀਬ 16 ਤੋਂ 18 ਸਾਲ ਸੀ। ਉਹ ਉਸ ਸਮੇਂ ਆਪਣੇ ਪਿਤਾ ਦੇ ਨਾਲ ਬਲਦਾ ਦੇ ਨਾਲ ਖੇਤੀ ਕਰਦੇ ਸੀ। ਉਹਨਾਂ ਨੇ ਦੱਸਿਆ ਕਿ ਪਿਤਾ ਕੋਲ 6 ਕਿੱਲੇ ਜ਼ਮੀਨ ਸਨ, ਕਣਕ ਝੋਨਾ ਬੀਜਦੇ ਸਨ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਉਸ ਸਮੇਂ ਬਹੁਤ ਸਾਰਾ ਕਤਲੇਆਮ ਹੋਇਆ ਪਰ ਜਿਸ ਇਲਾਕੇ ਵਿੱਚ ਰਹਿੰਦੇ ਸੀ ਜਾਂ ਉਹਨਾਂ ਨਾਲ ਕਿਸੇ ਵੀ ਅਜਿਹੀ ਕੋਈ ਹਰਕਤ ਨਹੀਂ ਕੀਤੀ ਤਾਂ ਉਹਨਾਂ ਨੇ ਆਪਣੇ ਅਖੀਤ ਕਤਲੇਆਮ ਦੇਖਿਆ ਪਰ ਭਾਰਤ ਪਾਕਿਸਤਾਨ ਦੀ ਵੰਡ ਦਾ ਗਹਿਰਾ ਦੁੱਖ ਹੈ ਉਸ ਸਮੇਂ ਉਹਨਾਂ ਦੇ ਨਾਲ ਕਈ ਉਹਨਾਂ ਦੇ ਯਾਰ ਦੋਸਤ ਸਨ ਜਿਨ੍ਹਾਂ ਨਾਲ ਅਕਸਰ ਸਮਾਪਤੀ ਕਰਦੇ ਸੀ ਅੱਜ ਆਪਣਾ ਉਹ ਪੁਰਾਣਾ ਘਰ ਦੇ ਉਹ ਯਾਰ ਦੋਸਤ ਚੇਤੇ ਬਹੁਤ ਆਉਂਦੇ ਨੇ ਪਰ ਮੈਂ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਮੁੜ ਪਾਕਿਸਤਾਨ ਜਾਵਾਂ ਅਤੇ ਹੋਰ ਉਹਨਾਂ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਪਾਪਾ ਜੀ ਆਪਣਾ ਨਾਮ ਦੱਸ ਦਿਓ ਗੁਰਨਜੰਤ ਪਾਪਾ ਜੀ ਕਿੰਨੀ ਉਮਰ ਸੀ ਜਦੋਂ ਪਾਕਿਸਤਾਨ ਤੋਂ ਤੁਸੀਂ ਇੱਧਰ ਆਏ ਉਹ ਦੱਸ ਦਿਓ ਯਾਰ ਪਹਿਲਾਂ ਤੇ ਅਸੀਂ ਉੱਥੇ ਕੰਮ ਦੇ ਰਹਿਆ ਨਾ ਪੜ੍ਹਦੇ ਵੀ ਰਹੇ ਹਾਲ ਵੀ ਬੰਦੇ ਰਹੇ ਤੇ ਉਦੋਂ 18 ਸਾਲ ਦੇ ਹੋਗੇ ਜਦੋਂ ਅਸੀਂ ਇੱਧਰ ਆਏ ਆ ਮੈਨੂੰ ਅੰਦਾਜ਼ਾ ਪੂਰਾ ਕੀ ਖਲਾਸ ਸੀ ਉਹ ਅਨ੍ਹਾ ਜਾਂਦੇ ਜੋ ਜਿਹੜੇ ਜਿਹਨਾਂ ਲੋਕਾਂ ਦਾ ਆਣਾ ਮੇਰੇ ਕੋਲ ਆ ਜਾ ਇਹਨੇ ਤਰਕੇ ਦੇ ਨਾਲ ਅੱਜ ਨਾਲ ਮੇਰੇ ਕੋਲ ਹੀ ਆ ਜਾ ਪੈਈ ਵੀ ਹੈ ਜੇ ਸਭ ਕੁਝ ਹੈ ਜੇ ਡੰਗਰ ਵੀ ਹੈ ਜੇ ਇੱਥੇ ਰਵੋ ਅੱਡੇ ਦੇ ਲੋ ਆ ਗਿਆ ਬੇਤੋ ਥੋੜੇ ਜਿਹਾ ਗਾਉ ਹੋ ਜਾਏ ਇਹ ਵੀ ਦੇਦੇ ਇੱਥੇ ਆ ਗਿਆ ਮਟਾਲੇ ਹੋ ਗਈ ਉਸ ਤੋਂ ਦੋਸਤੀਆਂ ਹੋਣ ਕੇ ਤਾਂ ਦੇ ਮੈਂ ਅੱਬਲ ਅੱਬਲ ਤੇ ਮੈਨੂੰ ਪਤਾ ਹੈ ਬਈ ਮੁਸ਼ਕਲ ਹੀ ਆ ਨੋ ਵੀ ਨਹੀਂ ਉਮਰ ਹੋ ਗਿਆ ਇੱਧਰ ਆਲੇ ਬੰਦੇ ਮੇਰੇ ਤੇ ਚਲੇ ਗਏ ਨੇ ਇਹ ਤਾਂ ਛੋਟੇ ਵੀ ਤੇ ਕੀ ਪਤਾ ਉਹ ਹੈ ਲੈ ਜਾਂ ਨਹੀਂ ਉਧਰ ਲ ਵਾਕਿਆ ਸੁਣਾਉ ਕੋਈ ਉਧਰ ਦਾ ਸਾਨੂੰ ਜਿਸ ਤਰ੍ਹਾਂ ਦੀ ਛੋਟੀ ਨਹੀਂ ਖੇੜ ਦੇ ਦੇ ਮੈਂ ਖੇੜਿਆ ਹੀ ਨਹੀਂ ਅੱਛਾ ਜੀ ਇਹ ਵੀ ਅਗਰ ਕਹਾਟ ਜੇ ਅੱਛਾ ਜੀ ਮੁੰਡਿਆਂ 'ਚ ਮੈਂ ਨਹੀਂ ਸੀ ਖੇੜਦਾ ਪੜਨੀ ਜਾਣਾ ਸਰ ਆਹ ਕੇ ਕਰ ਰਹਿਣਾ ਬਾਬੇ ਦੇ ਕੋਲ ਬਹਿਣਾ ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੀ ਬੰਦੇ ਦੱਸਦੇ ਸ਼ੌਕਾਤ ਸੀ ਬਾਬਾ ਜੀ ਸਾਹਿਬ ਸ਼ੌਕਾਤ ਸੀ ਪੈਸੇ ਵੀ ਲੋਕਾਂ ਨੂੰ ਜ਼ਮੀਂਦਾਰ ਤਾਂ ਹੀ ਕੁਝ ਵਾਓ ਸਭ ਸਭ ਕੁਝ ਸੀ ਜਿਵੇਂ ਸਦੇ ਨੇ ਆ ਗਏ ਤਾਂ ਉਹ ਉਹ ਯਾਰ ਜ਼ਮੀਨ ਕਿਹੜੀ ਚੋਕੇ ਕਰਨੀ ਆ ਇੱਥਾ ਉਹ ਯਾਰ ਜਾਂਦੇ ਰਹੇ ਆ ਮਿੰਟਾ ਥਾਤਾ ਦਾ ਪਤਾ ਆਈ ਦਾ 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 ਮਿਲਦਾ ਕਿਤੇ ਪਿੰਡਾਂ ਦਾ ਵੀ ਪਤਾ ਉਹ ਕਈ ਪੜਾਈ ਸੀ ਕਿਸ ਤਰ੍ਹਾਂ ਦੀ ਮੈਂ ਕਿਹਾ ਇੱਕ ਨੰਬਰ ਉਹਨਾਂ ਅਜ ਦੇ ਵਿੱਚ ਇੱਕ ਨੰਬਰ ਜੇ ਨਹੀਂ ਤੇ ਕਾਟੂ ਕੱਢ ਲੈਣ ਦੇ ਵੇਹਲਾ ਨੇ ਪਹਿਜੋ ਪਹਿਜੋ ਘਰਾ ਛੜੀ ਸੀ ਮੁੰਡੇ ਬਾਜੇ ਕੋਲੀ ਜ ਮਨੀਟਰ ਵੀ ਰਹੇ ਮੈਂ ਮਨੀਟਰ ਦੀ ਜਿਆ ਕਿੰਨਾ ਕੋਲ ਗਾਂ ਜੀ ਪਤਾ ਨਹੀਂ ਜਦ ਜ਼ਿਆਦਾ ਸਾਰੀ ਛੱਡ ਗਿਆਣੀ ਪਈ ਉਹ ਮੰਦ ਹੋ ਗਿਆ ਲੈ ਮੇਰੇ ਦਿਲ ਦਾ ਬਾਗ ਦੇ ਕੋਈ ਗੱਲ ਨਹੀਂ ਆਜੀ ਮਾਇਆ ਦਾ ਪੰਜਾਬੀ ਨਹੀਂ ਨਾ ਮੈਂ ਮੈਂ ਮਾਇਆ ਦਾ ਪੰਜਾਬੀ ਨਹੀਂ ਨਾ ਮੇਰੇ ਦਿਲ ਤੇ ਕੋਈ ਗੱਲ ਨਹੀਂ ਆਜੀ ਹੌਣ ਰੇ ਜੇ ਕਰਕੇ ਮੈਂ ਬਚਿਆਦਾ ਕਿੰਨੀ ਉਮਰ ਹੋਣ ਚੀਤ ਕਹਿੰਦਾ ਉਹ ਹੌਣ ਚਾਲਵੇਂ ਜਾਂਦਾ ਹੁਣ ਤਾਂ ਕਰੋ ਨਹੀਂ ਇਹਦਾ ਗੱਲ ਆਈ ਮੈਨੂੰ ਮਾਇਆ ਚਾਹੀਦੀ ਆ ਮੈਨੂੰ ਉਹ ਕਰਨਾ ਆਇਆ ਕਰਨ ਕੋਈ ਬਾਤ ਆ ਸਾਰਾ ਕੁਛ ਆ ਗਿਆ ਉਹ ਆ ਗਿਆ ਇੱਥੇ ਵੀ ਇਹੋ ਹੀ ਆਇਆ ਨਾ ਮੈਂ ਰੋਟੀ ਖਾਣ ਨਾ ਦੇ ਤਾ ਅੱਜਾੜੀ ਪੀਣ ਨਾ ਤੇਰਾ ਬਦਲਾ ਲੈ ਦੇ ਰਿਹਾ ਝੂਠ ਬੋਲਣਾ ਨਹੀਂ ਕੀ ਕੋ ਆ ਕੇ ਮੈਨੂੰ ਜੂਰ ਬੋਲ پیسے ਲੈ ਲੈ ਤੇ ਮੈਂ ਤੇ ਦੀ ਮੰਦੀ ਵੀ ਉਹਦੀ ਕਰਦਾ। ਅਛੂਟ ਬੋਲ ਲੈ। ਪਰ ਵਾਸਤੇ ਕਿੰਨੇ ਦੀ ਸੀ ਉਦੋਂ? ਯਾਰ 5.5 ਜੀ ਸਨ। ਅਸੀਂ ਜਦੋਂ ਆਏ ਨਾ 5 ਜੀ ਆਏ। ਮਾਂ ਤੇ ਪਿਓ ਦੇ ਤੇ ਨਹੀਂ ਆ ਦੋਇ ਭਰਾ ਤੇ ਇੱਕ ਬੈਣ। ਅਰੇ ਤੇ ਆਣ ਕਿ ਕਿਸ ਤੇ ਕੀ ਕੋ ਹੋ ਰਿਹਾ। ਰਾਜੀ ਕਾ। ਇਸ ਵਾਰ ਤੇ ਉਹਨੇ ਨਾਲ ਗੱਲ ਕੀਤੀ। ਸਾਡੇ ਘਰ ਦੇ ਵਿੱਚ ਬਾਪ ਸਾ ਮੇਰਾ ਜਿਹੜਾ ਨਾ ਉਹ 55 ਸਾਲ ਮੇਂ ਮਰੀ ਗਿਆ। ਕੜੋਣੀ ਜੱਜ ਵਾਲੇ ਆਇਆ ਸਨ ਉਹ ਵੀ ਉਹ ਹੁਣ ਮਾ ਤੇ ਲਗਾ ਦਾ ਸਨ ਜਦੋਂ ਅਸੀਂ ਉਥੋਂ ਆਏ ਸਨ ਫਿਰ 15 18 ਤੱਕ ਗਿਆ ਸਨ ਦੇ ਰਿਓ ਲਾਰੋਆ ਲਾਰੋਆ ਦੂਰ ਨਹੀਂ ਪਿੰਡ ਤਾਂ ਲਗੇੜਾ ਸੀ ਉਹ ਪਿੰਡ ਸਾਡਾ ਤੇ ਮੈਂ ਅਗੇ ਦੱਸ ਚੁੱਕਾ ਇੱਕ ਵਾਰੀ ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤੰਗ ਕੀਤਾ ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆ ਗਿਆ ਬਿਡੇ ਵਾਲਿਆਂ ਨੇ ਦੱਸਿਆ ਇਹਨੂੰ ਵੜਾ ਦਿਆਂਗੇ तो तु क्यों छो चाची ने दस आखन रिश्तेदार सारे गए तुर हूँ आइए इतने थोड़े जीर तो रिश्तेदारी भी करें तो सब कुछ जितने बैठा था सब कुछ बोली लिया बनाया बड़ी तगड़ी ਕੰਮ ਕੀਤਾ ਕਰਦਾ ਮੈਂ ਦੇ ਕੰਮ ਕਪੜੇ ਦਾ ਕਰਦਾ ਤੇ ਮੇਰੇ ਤੋਂ ਛੋਟੇ ਜਿਹੜੇ ਉਹ ਲੋਹੇ ਦਾ ਕਾਰੀਗਰ ਸੀ ਐਦੇ ਪਨਿਹਾਰ ਮੇਲੀ ਉਹਨ ਕੱਲੇ ਲੀਆਂ ਬਣਾ ਜੀ ਇਹ ਤਾਂ ਜਾ ਕੇ ਵੇਖਿਆ ਨਹੀਂ ਪਾਕਿਸਤਾਨੋਂ ਜਿਹੜੀਆਂ ਦੋ ਚੀਜ਼ਾਂ ਇਹ ਦੋ ਚੀਜ਼ਾਂ ਉੱਥੋਂ ਆਈਆਂ ਦੀਆਂ ਰੇਡੀਓ ਜਾਂ ਲਾ ਲਾ ਇੱਧਰ ਆਣ ਕੇ ਤੇ 1960 ਜੇ ਮੇਰੇ ਤੋਂ ਛੋਟੇ ਨੇ ਲਿਆ ਸੀ ਰੇਡੀਓ ਆਹੋ ਇਹਦੇ ਵਿੱਚ ਖਬਰਾਂ ਉਹ ਲੋਕ ਉਹ ਵੀ ਯਾਦ ਆਣ ਇੱਧਰ ਉਹ ਵੀ ਆਉਂਦੀ ਯਾਦ ਆਲੇ ਅੱਛਾ ਉਹ ਸੁਣਦੇ ਰਹਣਾ ਮੈਂ ਖ਼ਬਰ ਹੀ ਸੁਣਨਾ ਮੈਂ ਹੋਰ ਜੀ ਜਾਂਦੀ ਸੁਣਦਾ ਦਿੰਨੇ ਕਰਦਾ ਜਿਹੜੇ ਯਾਰ ਦੋਸਤ ਦੇ ਨਾਮ ਦੇ ਯਾਰ ਯਾਰ ਦੋਸਤਾਂ ਨੂੰ ਤੇ ਮੈਨੂੰ ਦਿਲ ਕਰਦਾ ਪਿੰਡ ਜਾ ਕੇ ਸਭ ਕੁਝ ਵੇਖਣ ਨੂੰ ਜੀ ਕਰਦਾ ਪਰ ਫਾਇਦਾ ਕੋਈ ਨਹੀਂ ਉਹ ਵੀ ਉਧਰ ਘਰ ਕਿੱਦਾਂ ਦਾ ਸੀ ਆਪਣਾ ਮੈਂ ਤਾਂ ਸਾਰੇ ਪਿੰਡ ਨਾਲੋਂ ਵਧੀਆ ਸੀ ਸਾਡਾ ਮਕਾਨ ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ ਅੱਜ ਉਹਨਾਂ ਨੂੰ ਬੰਦੇ ਇਹਨਾਂ ਦੇ ਅਫਸਰ ਵੀ ਆ ਨਹੀਂ ਗਾਲਿਆ ਸੱਜਣਾ ਛੱਡੋ ਫੇਰ ਜਿਹੜੀਆਂ ਲੋ ਬੈਣਾ ਉਹਦੇ ਵਿੱਚ ਨਾ ਵੜੋ ਮੈਂ ਮੈਂ ਉਹ ਮੁੰਡੇ ਨੂੰ ਆਹ ਮੁੰਡੇ ਆ ਆਪਣੇ ਮੁੰਡੇ ਦੀ ਆਉ ਪਰ ਬੈਠਾ ਲਾਓ ਪਰ ਮੈਨੂੰ ਸਵੇਰੇ ਦਾ ਆਪਿਆ ਮੈਂ ਦਾ ਇਹਨਾਂ ਦੇ ਵਿੱਚ ਬਹੁਤ ਮਾਰਾ ਗਿਆ ਸਵੇਰੇ ਆ ਜੀ ਦਾ ਆ ਬੈਠ ਗਿਆ ਜਿਆਲੀ ਬੰਦਾ ਮੈਂ ਐਨਾ ਦਿਨ ਦੇ ਵਿੱਚ ਇਹਨਾਂ ਹਾਲ ਮਾਰਾ ਸੀ ਜਿਹਦੀ ਗੱਲ ਨਹੀਂ ਕਰਨੀ ਚੀ ਤੁਹਾ ਵੀ ਕਹਿੰਦੇ ਮੈਂ ਤੁਹਾਨੂੰ ਦੱਸਣਾ ਪਿਆ ਬਈ ਇਹਨਾਂ ਦੇਣਾ ਜੋ ਸੀ ਬਈ ਜਿਹੜਾ ਸਾਹਮਣੇ ਆਉਂਦਾ ਸੀ ਨਾ ਇੱਕ ਦੂਜੇ ਨੂੰ ਮਾਰ ਦਿੰਦੇ ਸਾਰ ਜਿਆਦਾ ਹੁੰਦੇ ਜੀ 15 ਅਗਸਤ ਨੂੰ ਆਹੋ ਡਾੜੀ ਹੁੰਦਾ ਜਿੱਤੇ ਨਹੀਂ ਨਹੀਂ ਸਾਨੂੰ ਡਾੜੀ ਨਹੀਂ ਲਏ ਕਰੂ ਬਾਹਰ ਨਹੀਂ ਗਏ ਆਹ ਲੋਕਾਂ ਦਾ ਵੇਂਦੇ ਸਾਂ ਹਾਲ ਵੇਂਦੇ ਦਾ ਉਧਰ ਉਹਨਾਂ ਜਿਆਦੇ ਬੜੇ ਤਾਂ ਉਹਨਾਂ ਆ कही कहते सिक्खा को लोग डरते कोई नहीं डरता कोई भी नहीं डरता रोटी सारे खाते <laughs> माड़ा कोई नहीं बंद यार मार खाएगा लोग सिर्फ ये है वो टाइम ऐसा सी वंड सी उस वंड दे बहुत कुछ होया रौला पा गया बच नहीं लड़ना ਆਠੀਗਾ ਪੰਜ ਜੱਤੋਂ ਦਾ ਰੁਪਏ ਸੀ ਉਹ ਤਾਂ ਮਾਨ ਪੁੱਤਰ ਨਹੀਂ ਸੀ ਸਮਾਇਆ ਸਾਹਮਣੇ ਮੇਰੇ ਮੈਂ ਵੀ ਖਲੋਤਾ ਦਾ ਨੰਬਰ ਖਲੋਤਾ ਦਾ 4000 ਕੋੜੇ ਤੇ ਸੀ ਉਹਨਾਂ ਦਾ ਬਜਾ ਅਲਾ ਸਾਹਿਬ ਹੈ ਜਿਹੜੇ ਨੇ ਤਕਰੀਬ ਲੋਹ ਇਹਨਾਂ ਨੇ ਕਿ ਮੈਨੂੰ ਆਂਦਰ ਨਹੀਂ ਇਹਨਾਂ ਨੂੰ ਕੁਝ ਨਹੀਂ ਆਖਣਾ ਠੀਕ ਹੈ ਇਹ ਠੀਕ ਲੈ ਇਹਨਾਂ ਨੂੰ ਕੁਝ ਨਹੀਂ ਆਖਣਾ ਸਿਰਫ ਬਾਹਰ ਆਲੇ ਨੂੰ ਨਹੀਂ ਚੱਲਣ ਤਾਂ ਨਹੀਂ ਤੇ ਮਾਰਦੇ ਸਾਮਣੇ ਗੱਲ ਵੇਖੇ ਮੇਰੇ ਸਾਹਮਣੇ ਬੰਦੇ ਪਏ ਨਾ ਤੇ 4-5 ਤੋਂ ਵੱਢੀ ਜਿਹੜੀ ਪੀਂਦੇ ਹਨ ਪਏ ਤਿੰਨ ਚਾਰ ਬੰਦੇ ਸਾਮਣੇ ਛੱਡ ਕੇ ਬਾਹਰੋਂ ਦੌੜ ਗਏ ਸਨ ਸੈਲ ਤੇ ਬਾਬਾ ਦੇਖ ਕੇ ਰੁੰਦੇ ਦੌੜੇ ਸਨ